ਪਹਿਲਾਂ ਮਰ ਉੱਤੇ ਸਿਕਿਉਰਿਟੀ ਦੀ ਦੁਰਵਰਤੋਂ ਦੇ ਇਲਜ਼ਾਮ ਲਗਾਉਣ ਵਾਲੇ ਡੀਐਸਪੀ ਦੱਸਣ ਦੁਰਵਰਤੋਂ ਦਾ ਕਾਰਨ। ਜੇਕਰ ਧਮਕੀ ਵਾਲੀ ਵੀਡੀਓ ਝੂਠੀ ਤੇ ਮੇ ਗੁੰਮਰਾਹ ਕਰਨ ਦਾ ਪਰਚਾ ਦਰਜ ਪੁਲਿਸ ਅਧਿਕਾਰ ਸ਼ਹਿਨਾਜ਼ ਗਿੱਲ ਤੇ ਪਿਤਾ ਸੰਤੋਖ ਗਿੱਲ ਵੱਲੋਂ ਆਪਣਾ ਸੁਰੱਖਿਆ ਦਸਕ- ਦਸਤਾ ਛੱਡ ਦੇਣ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਤੋਂ ਪਹਿ ਬਾਅਦ ANB ਨਾਲ ਐਕਸਕਲੂਸਿਵ ਗੱਲਬਾਤ ਕਰਦੇ ਹੋਏ ਸੰਤੋਖ ਸਿੰਘ ਵੱਲੋਂ ਪੁਲਿਸ ਪ੍ਰਸ਼ਾਸਨ ਤੇ ਉੱਤੇ ਵੱਡੇ ਇਲਜ਼ਾਮ ਲਗਾਏ ਹਨ ਤੇ ਗੱਲਬਾਤ ਦੌਰਾਨ ਸੰਤੋਖ ਸਿੰਘ ਗਿੱਲ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਆਪਣਾ ਸੁਰੱਖਿਆ ਦਸਤਾ ਕੱਲ੍ਹ ਛੱਡ ਦਿੱਤਾ ਗਿਆ ਸੀ, ਜੋ ਕਿ ਘਰ ਦੇ ਬਾਹਰ ਖੜਾ ਹੈ। ਉਹਨਾਂ ਦਾ ਕਹਿਣਾ ਹੈ ਕਿ ਕਿ ਕੁਝ ਲੋਕ ਸੋਸ਼ਲ ਮੀਡੀਆ ਦੇ ਉੱਤੇ ਇਹ ਲਿਖ ਰਹੇ ਸਨ ਕਿ ਇਹ ਸਭ ਕੁਝ ਮੈਂ ਸੁਰੱਖਿਆ ਲੈਣ ਦੇ ਲਈ ਕਰ ਰਿਹਾ ਹਾਂ, ਜਦੋਂ ਕਿ ਮੇਰੇ ਕੋਲ ਦੋ ਹਜ਼ਾਰ ਉੱਨੀ ਤੋਂ ਸੁਰੱਖਿਅਤ ਅਮਲਾ ਮੌਜੂਦ ਹੈ। ਉਹਨਾਂ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਪੁਲਿਸ ਵੱਲੋਂ ਉਹਨਾਂ ਦੇ ਉੱਤੇ ਬੇਬੁਨਿਆਦ ਇਲਜ਼ਾਮ ਲਗਾਏ ਗਏ ਹਨ। ਜਦੋਂ ਤੱਕ ਪੁਲਿਸ ਅਧਿਕਾਰੀ ਇਸ ਸਾਰੇ ਮਾਮਲੇ ਵਿੱਚ ਨਹੀਂ ਦੱਸ ਸਕਦੇ ਦੱਸ ਜਾਂਦੇ ਕਿ ਉਹਨਾਂ ਵੱਲੋਂ ਕਿੱਥੇ ਸੁਰੱਖਿਆ ਦੀ ਦੁਰਵਰਤੋਂ ਕੀਤੀ ਗਈ ਹੈ ਜਾਂ ਉਹ ਕਿਹੜਾ ਗਲਤ ਕੰਮ ਸੁਰੱਖਿਆ ਲੈ ਕੇ ਕਰ ਰਹੇ ਹਨ, ਉਨੀ ਦੇਰ ਤੱਕ ਸੁਰੱਖਿਆ ਵਾਪਸ ਨਹੀਂ ਲੈਣਗੇ।
ਵੀ ਜਿਹੜਾ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਮੈਂ ਨਹੀਂ ਸੀ ਚਾਹੁੰਦਾ ਕਿ ਮੀਡੀਆ ਦੇ ਉੱਤੇ ਮੈਂ ਇਹ ਵੀਡੀਓ ਜਿਹੜੀ ਆ ਜਾਂ ਇਹ ਆਡੀਓ ਵਾਇਰਲ ਹੋਵੇ, ਇਸ ਲਈ ਮੈਂ ਦੋ ਮਹੀਨੇ ਪ੍ਰਸ਼ਾਸਨ ਦੀ ਵੇਟ ਕੀਤੀ, ਕਿਉਂਕਿ ਉਹਨਾਂ ਨਾਲ ਮੈਨੂੰ ਯਕੀਨ ਦਿਵਾਇਆ ਗਿਆ ਸੀ ਕਿ ਇੱਥੇ ਕੋਈ ਕਾਰਵਾਈ ਕਰਾਂਗੇ ਅਸੀਂ, ਕੋਈ ਨਾ ਕੋਈ ਗ੍ਰਿਫਤਾਰੀ ਕਰਕੇ ਇਹਦੀ ਜਿਹੜੀ ਆ ਬਣਦੀ ਕਾਰਵਾਈ ਐਫ ਆਈ ਆਰ ਦਰਜ ਲਾਂਚ ਕਰਾਂਗੇ। ਲੇਕਿਨ ਦੋ ਮਹੀਨੇ ਜਦੋਂ ਪੁਲਿਸ ਨੇ ਕੁਝ ਨਹੀਂ ਕੀਤਾ, ਪ੍ਰਸ਼ਾਸਨ ਨੇ, ਤੇ ਉਸ ਤੋਂ ਬਾਅਦ ਮਜਬੂਰਨ ਮੈਂ ਇੱਕ ਆਮ ਨਾਗਰਿਕ ਨਾਗਰਿਕ ਦੀ ਤਰ੍ਹਾਂ ਮੀਡੀਆ ਨੂੰ ਜਿਹੜੀ ਆ ਉਹ ਵੀਡੀਓ ਦਿੱਤੀ। ਉਹਦੇ ਚ ਕੀ ਸੀ ਕਿ ਜਦੋਂ ਅਸੀਂ ਵੀਡੀਓ ਰਿਕਾਰਡ ਕੀਤੀ, WhatsApp ਕਾਲ ਸੀ, ਅੱਧੀਆਂ ਗੱਲਾਂ ਰਿਕਾਰਡ ਹੋਈਆਂ, ਜਿੰਨੀਆਂ ਕੁ ਹੋਈਆਂ ਮੈਂ ਮੀਡੀਆ ਨੂੰ ਦੇ ਦਿੱਤੀ। ਉਸ ਤੋਂ ਬਾਅਦ ਇੱਕ ਪੁਲਿਸ ਦਾ ਬਿਆਨ।